ਮਾਨਯੋਗ ਪੰਜਾਬ ਸਰਕਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਸਾਡੇ ਪੰਜਾਬ ਦੇ ਅ, ਸਿਹਤ ਮੰਤਰੀ ਨੇ ਮਾਨਯੋਗ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਮਾਨਯੋਗ ਸਿਵਲ ਸਰਜਨ ਰੂਪਨਗਰ ਉਹਨਾਂ ਦੇ ਅ, ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਪੂਰੇ ਇਸ ਏਰੀਆ ਦੇ ਵਿੱਚ, ਅ, ਪ੍ਰਾਇਮਰੀ ਹੈਲਥ ਸੈਂਟਰ ਕੀਰਤਪੁਰ ਸਾਹਿਬ ਦੇ ਏਰੀਆ ਦੇ ਵਿੱਚ, ਇਨਕਲੂਡਿੰਗ ਸ਼੍ਰੀ ਅਨੰਦਪੁਰ ਸਾਹਿਬ ਦੇ ਏਰੀਆ ਦੇ ਵਿੱਚ ਅ, ਡੇਂਗੂ ਦੇ ਸੰਬੰਧੀ ਸਰਵੇ ਕੀਤਾ ਜਾ ਰਿਹਾ ਹੈ। ਅਸੀਂ ਵੱਖ-ਵੱਖ ਸਰਕਾਰੀ ਦਫ਼ਤਰਾਂ ਦੇ ਵਿੱਚ ਅੱਜ ਘੁੰਮ ਰਹੇ ਹਾਂ, ਜਿਹਦੇ ਵਿੱਚ ਅਸੀਂ ਡੀਐਸਪੀ ਸਾਹਿਬ ਦਾ ਦਫ਼ਤਰ ਜਿਹੜਾ ਹੈ ਉੱਥੇ ਵੀ ਨਿਰੀਖਣ ਕੀਤਾ ਹੈ ਤੇ ਨਾਲ ਹੀ ਪੁਲਿਸ ਸਾਂਝ ਕੇਂਦਰ, ਅ, ਪਟਵਾਰਖਾਨਾ ਤੇ ਨਾਲ ਅੱਜ ਆਪਣਾ ਬੀਐਸਐਨਐਲ ਆਫਿਸ ਆਏ ਹਾਂ। ਸੋ ਬੀਡੀਓ ਸਾਹਿਬ ਦਾ ਦਫ਼ਤਰ ਵੀ ਅਸੀਂ ਦੇਖਿਆ ਹੈ। ਸੋ ਬਹੁਤ ਸਾਰੀਆਂ ਥਾਵਾਂ ਤੇ ਸਾਨੂੰ ਜਿਹੜਾ ਡੇਂਗੂ ਦਾ ਲਾਰਵਾ ਮਿਲਿਆ ਹੈ ਤੇ ਨਾਲ ਅਸੀਂ ਅ, ਹਦਾਇਤਾਂ ਜਿਹੜੀਆਂ ਦਿੱਤੀਆਂ ਹੈ ਸਟਾਫ ਨੂੰ ਕਿ ਇਹ ਜਿਹੜਾ ਪਾਣੀ ਹੈ, ਖਾਸ ਕਰਕੇ ਜਿਹੜਾ ਜਿਹੜੇ ਅ, ਖੁੱਲ੍ਹੇ ਥਾਵਾਂ ਤੇ ਬਰਤਨ ਪਏ ਨੇ, ਚਾਹੇ ਉਹ ਗਮਲੇ ਨੇ ਅ, ਜਾਂ ਅਲੱਗ-ਅਲੱਗ ਤਰ੍ਹਾਂ ਦੇ ਹੋਰ ਟੁੱਟੇ ਫੁੱਟੇ ਬਰਤਨ ਜਿਹੜੇ ਕਿ ਵਰਤੋਂ ਵਿੱਚ ਨਾ ਆਉਣ ਯੋਗ ਨੇ, ਤੇ ਉਹਨਾਂ ਨੂੰ ਮੂਧਾ ਮਾਰਿਆ ਜਾਵੇ ਤਾਂ ਕਿ ਬਾਰਿਸ਼ ਦਾ ਪਾਣੀ ਜਮ੍ਹਾਂ ਨਾ ਹੋਵੇ, ਕਿਉਂਕਿ ਇਹਦੇ ਵਿੱਚ ਡੇਂਗੂ ਦਾ ਲਾਰਵਾ ਜਿਹੜਾ ਜਮ੍ਹਾਂ ਹੋ ਜਾਂਦਾ। ਤੇ ਉਸ ਤੋਂ ਬਾਅਦ ਜਿਹੜੇ ਕੂਲਰ ਨੇ, ਕੂਲਰਾਂ ਦਾ ਪਾਣੀ ਜਿਹੜਾ ਹਰ ਹਫਤੇ ਚੇਂਜ ਕੀਤਾ ਜਾਵੇ ਤੇ ਹੋਰ ਕੋਈ ਵੀ ਜਿਹੜੀ ਇਹੋ ਜਿਹੀ ਚੀਜ਼ ਜਿਹੜੀ ਵਰਤੋਂ ਦੇ ਵਿੱਚ ਨਹੀਂ ਆਉਣ ਵਾਲੀ ਹੈ, ਉਹਨੂੰ ਇਸ ਤਰ੍ਹਾਂ ਖੁੱਲ੍ਹੇ ਦੇ ਵਿੱਚ ਨਾ ਰੱਖਿਆ ਜਾਵੇ, ਉਹਨੂੰ ਮੂਧਾ ਮਾਰਿਆ ਜਾਵੇ ਤੇ ਤਾਂ ਕਿ ਜਿਹੜਾ ਡੇਂਗੂ ਦੇ ਦੇ ਪ੍ਰਕੋਪ ਤੋਂ ਬਚਿਆ ਜਾਵੇ। ਤੇ ਅੱਜ ਅਸੀਂ ਸਾਂਝੇ ਤੌਰ ਤੇ ਸਾਡੀ ਜਿਹੜੀ ਸਿਹਤ ਵਿਭਾਗ ਦੀ ਟੀਮ ਹੈ ਤੇ ਕੀਰਤਪੁਰ ਸਾਹਿਬ ਤੋਂ ਤੇ ਉਹਨਾਂ ਦੇ ਨਾਲ ਨਗਰ ਕੌਂਸਲ ਟੀਮ ਸ਼੍ਰੀ ਅਨੰਦਪੁਰ ਸਾਹਿਬ ਤੋਂ ਅ, ਸਾਡੇ ਨਾਲ ਟੀਮ ਅ, ਜਿਹੜੀ ਆਈ ਹੈ, ਅਸੀਂ ਸਾਂਝੇ ਤੌਰ ਤੇ ਅੱਜ ਜਿਹੜਾ ਇਹ ਐਕਸ਼ਨ ਕਰ ਰਹੇ ਹਾਂ ਅ, ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ।
ਅਸੀਂ ਟੈਲੀਫੋਨ ਐਕਸਚੇਂਜ ਅਨੰਦਪੁਰ ਸਾਹਿਬ ਤੋਂ ਬੋਲ ਰਹੇ ਹਾਂ।
ਹਾਂਜੀ।
ਇੱਥੇ ਹੈਲਥ ਵਿਭਾਗ ਤੇ ਨਗਰ ਕੌਂਸਲ ਦੀ ਟੀਮ ਆਈ ਸੀਗੀ ਚੈਕਿੰਗ ਕਰਨ ਲਈ ਤੇ ਇੱਥੇ ਕੋਈ ਵੀ ਲਾਰਵਾ ਵਗੈਰਾ ਨਹੀਂ ਪਾਇਆ ਗਿਆ ਤੇ ਸਾਡਾ ਸਾਰਾ ਐਟਮੋਸਫੀਅਰ ਸਹੀ ਸੀਗਾ ਇੱਥੇ।
ਅੱਛਾ। ਕੀ ਕੀ ਇੰਸਟਰਕਸ਼ਨ ਦੇ ਕੇ ਗਏ ਸਰ?
ਇਹਨਾਂ ਨੇ ਇੰਸਟਰਕਸ਼ਨ ਦਿੱਤੇ ਹੈਗੇ ਕਿ ਕਿਤੇ ਵੀ ਅ, ਪਾਣੀ ਵਗੈਰਾ ਨੂੰ ਨਾ ਜਮ੍ਹਾਂ ਹੋਣ ਦਿੱਤਾ ਜਾਵੇ ਤਾਂ ਕਿ ਲਾਰਵਾ ਵਗੈਰਾ ਅੱਗੇ ਨਾ ਐਕਸਪੈਂਡ ਹੋਵੇ।
ਕਿਸ ਚੀਜ਼ ਦਾ ਲਾਰਵਾ ਜੀ?
ਇਹ ਡੇਂਗੂ ਮੱਛਰਾਂ ਦਾ ਜੀ।
ਠੀਕ ਹੈ ਸਰ।
ਹਾਂਜੀ।
ਆ ਜਾਓ ਸਰ।
ਇਹ ਭਾਈ ਕਲੀਨਿੰਗ ਕਰਾ ਦਿਓ ਪਾਣੀ ਦੀ। ਇਹਦੇ ਇਹਦੇ ਤੇ ਜਾਲੀ ਜਾਲੀ ਪਾ ਦਿਓ।
ਭਰਿਆ ਪਿਆ ਲਾਰਵੇ ਨਾਲ ਤਾਂ ਬੁਰਾ ਹਾਲ। ਮੈਂ ਕਹਿੰਦਾ ਹਜ਼ਾਰਾਂ ਦੀ ਤਾਦਾਦ ਨਾਲ ਦੇ ਨਾਲ ਲਾਰਵਾ। ਆਹ ਪਾਣੀ ਖੜਾ ਇੱਧਰ, ਠੀਕ ਹੈ, ਇਹ ਪਾਣੀ ਬਿਲਕੁਲ ਸਾਫ਼ ਹੈ, ਬਾਰਿਸ਼ ਦੇ ਪਾਣੀ ਹੈ ਇਹ। ਇਹੀ ਕਾਰਨ ਆਉਂਦਾ ਡੇਂਗੂ ਦਾ। ਹੁਣ ਆਹ ਦੇਖੋ, ਆਹ ਕ- ਗਲਾਸ ਦੇ ਵਿੱਚ ਪਾਣੀ ਭਰਿਆ ਵਾ, ਠੀਕ ਹੈ, ਬਾਰਿਸ਼ ਦਾ ਬਾਰਿਸ਼ ਦਾ ਪਾਣੀ।
ਇਹ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਕਰੋੜਾਂ ਦੀ ਮਾਤਰਾ ਜੇ, ਕਰੋੜਾਂ ਦੀ ਮਾਤਰਾ।
ਬੁਰਾ ਹਾਲ ਹੈ।
ਮਤਲਬ ਇਹ ਹੁਣ ਆਪਾਂ ਸੁੱਟਦੇ ਨਾ ਇਹ, ਪਰ ਉਹਦੇ ਵਿੱਚ ਉਹਦੇ ਅੰਡੇ ਹਜੇ ਸਾਈਡਾਂ ਤੇ ਲੱਗੇ ਹੋਏ ਆ। ਇਹਨੂੰ ਚੰਗੀ ਤਰ੍ਹਾਂ ਮੰਜਵਾ ਕੇ ਨਾ, ਬਲਕਿ ਨਾ ਪੁੱਠਾ
ਇਹਨੂੰ ਪੁੱਠੇ ਕਰਦੇ ਅਗਰ ਨਹੀਂ।
ਬੰਦੇ ਹੈ ਨਹੀਂ, ਕਲਾਸ ਹੋ ਰਹੇ ਨੇ ਇੱਥੇ। ਵੈਸੇ ਅਸੀਂ ਆ ਲਏ ਤੇ ਕੋਈ ਗੱਲ ਇੱਥੇ ਆਪਸ਼ਨ।
ਮੈਂ ਬੁਲਾਉਂਦਾ ਜੀ।
ਪੂਰਾ ਫੁੱਲ ਫਲੈਸ਼ ਲਾਰਵਾ ਭਰਿਆ ਹੋਇਆ।
ਸ਼ਾਰਟ ਵੀਡੀਓ ਬਣਾ ਲਓ। ਇਹ ਇਹ ਚ ਲਾਰਵਾ ਕਾਫੀ ਹੈ ਭਾਜੀ, ਭਰਿਆ ਪਿਆ ਲਾਰਵਾ।